ਤੋਂ ਪਹਿਲਾਂ ਰਾਜਨ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਮੀਡੀਆ ਉਹ ਤਾਕਤ ਏ ਜਿਹੜੀ ਆਮ ਬੰਦੇ ਨੂੰ ਖਾਸ ਬਣਾ ਦਿੰਦੀ ਆ। ਔਰ ਅੱਜ ਅਸੀਂ ਗੁਰਦਾਸਪੁਰ ਦੇ ਵਿੱਚ BM ministry church ਦੇ ਵਿੱਚ ਜਿਹੜੀ ਮੀਟਿੰਗ ਰੱਖੀ ਗਈ ਔਰ ਜਿਹੜੇ ਮੀਟਿੰਗ ਦੀ ਅਗਵਾਈ ਕਰ ਰਹੇ ਸਾਡੇ SM Randhawa ਜੀ, ਸਟੀਫਨ ਜੀ, ਬ੍ਰਦਰ ਅਮਨ ਜੀ। ਔਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਕਾਫੀ ਮਹੀਨਿਆਂ ਤੋਂ, ਲਗਭਗ 6 ਮਹੀਨਿਆਂ ਤੋਂ ਜਿਹੜਾ ਵਾ ਕ੍ਰਿਸਚਨ ਚੌਂਕ, ਮਸੀਹ ਚੌਂਕ ਜਿਹੜਾ ਗੁਰਦਾਸਪੁਰ ਦੇ ਵਿੱਚ ਇਹਦਾ ਜਿਹੜਾ ਉਹ ਮੁੱਦਾ ਚੱਲ ਰਿਹਾ ਵਾ। ਪਰ ਈਸਾਈ ਭਾਈਚਾਰੇ ਵੱਲੋਂ ਬਹੁਤ ਸਾਰੀਆਂ ਸਾਡੀਆਂ ਪਾਸਟਰ ਐਸੋਸੀਏਸ਼ਨਾਂ, ਜਥੇਬੰਦੀਆਂ ਵੱਲੋਂ ਜਿਹੜੇ ਉਹ ਮੰਗ ਪੱਤਰ ਦਿੱਤੇ ਗਏ ਔਰ ਕਾਫੀ ਸਮਾਂ ਬੀਤਣ ਦੇ ਬਾਅਦ, ਮੰਗ ਪੱਤਰ ਦੇਣ ਤੋਂ ਬਾਅਦ ਵੀ ਇਹ ਵੀ ਅੱਜ ਸੁਣਨ ਨੂੰ ਮਿਲਿਆ ਕਿ ਮੀਟਿੰਗ ਦੇ ਵਿੱਚ ਕਿ ਜਿਸ ਚੌਂਕ ਦੀ ਗੱਲ ਕਰ ਰਹੇ, ਉਹ ਚੌਂਕ ਦੀ ਜਿਹੜੀ ਆ ਪ੍ਰਸ਼ਾਸਨ ਵੱਲੋਂ ਮਿਣਤੀ ਵੀ ਕੀਤੀ ਗਈ। ਅੱਜ ਤਮਾਮ ਧਾਰਮਿਕ ਆਗੂਆਂ ਦੀ ਅਗਵਾਈ ਦੇ ਵਿੱਚ, ਜਥੇਬੰਦੀਆਂ ਦੇ ਆਗੂ ਦੀ ਅਗਵਾਈ ਦੇ ਵਿੱਚ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਯੂਥ ਭਰਾ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਮਤਾ ਪਾਸ ਹੋਇਆ ਕਿ ਜਿਸ ਤਰ੍ਹਾਂ ਕਿ 13 ਤਰੀਕ, ਐਸੇ 13 ਤਰੀਕ ਨੂੰ ਦਿਨ ਸੋਮਵਾਰ ਨੂੰ ਜਿਹੜਾ ਵਾ ਬੱਬਰੀ ਜਿਹੜਾ ਚੌਂਕ ਆ, ਉਹਦੇ ਉੱਪਰ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ, ਕਿਉਂਕਿ ਸਾਡਾ ਰਾਈਟ ਅਧਿਕਾਰ ਏ। ਔਰ ਜਿਹੜਾ ਧਰਨਾ ਪ੍ਰਦਰਸ਼ਨ ਹੋਵੇਗਾ, ਉਹ ਸ਼ਾਂਤਮਈ ਢੰਗ ਦੇ ਨਾਲ ਹੋਵੇਗਾ। ਪਹੁੰਚਣ ਵਾਲੇ ਸਾਰੇ ਯੂਥ ਭਰਾਵਾਂ ਨੂੰ ਬੇਨਤੀ ਆ ਕਿ ਜਿਸ ਦਿਨ ਪਹਿਲੇ ਦਿਨ ਇਸ ਚੀਜ਼ ਦੀ ਸ਼ੁਰੂਆਤ ਹੋਈ ਸੀ ਤੇ ਯੂਥ ਭਰਾਵਾਂ ਨੇ ਆਪਣਾ ਇੱਕ ਜਿਹੜਾ ਦਰਦ ਸੀ ਆਪਣੇ ਧਰਮ ਪ੍ਰਤੀ, ਆਪਣੇ ਕੌਮ ਪ੍ਰਤੀ, ਕਿਉਂਕਿ ਗੁਰਦਾਸਪੁਰ ਦੇ ਵਿੱਚ ਸਾਰੇ ਹੀ ਧਰਮਾਂ ਦੇ ਚੌਂਕ ਨੇ ਔਰ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਕਿਉਂਕਿ ਈਸਾਈ ਭਾਈਚਾਰਾ, ਮਸੀਹ ਭਾਈਚਾਰਾ ਹਰ ਧਰਮ ਨੂੰ ਨਾਲ ਲੈ ਕੇ ਚੱਲਦਾ ਤੇ ਸਾਰਿਆਂ ਦਾ ਸਤਿਕਾਰ ਕਰਦੇ ਆ। ਇਸੇ ਤਰ੍ਹਾਂ ਅਸੀਂ ਵੀ ਚਾਹੁੰਦੇ ਹਾਂ ਕਿ ਗੁਰਦਾਸਪੁਰ ਦੇ ਵਿੱਚ ਜਿਹੜਾ ਕ੍ਰਿਸਚਨ ਭਾਈਚਾਰਾ ਉਹ ਵੱਡੀ ਗਿਣਤੀ ਦੇ ਵਿੱਚ ਹੈ ਤੇ ਗੁਰਦਾਸਪੁਰ ਦੇ ਵਿੱਚ ਵੀ ਜਿਹੜਾ ਉਹ ਮਸੀਹ ਚੌਂਕ ਹੋਣਾ ਚਾਹੀਦਾ। ਔਰ ਪਿਛਲੇ ਸਮੇਂ 'ਚ ਵੇਖਣ ਨੂੰ ਇਹ ਵੀ ਮਿਲਿਆ ਕਿ ਸਾਡੇ ਜਿਹੜੇ ਕੈਬਨਿਟ ਮੰਤਰੀ ਆ ਸੁੱਚਾ ਸਿੰਘ ਲੰਗਾਹ ਜੀ, ਉਹਨਾਂ ਵੱਲੋਂ ਵੀ ਇੱਕ ਜਗ੍ਹਾ ਦੇ ਉੱਪਰ ਜਿਹੜਾ ਵਾ ਆਪਣੇ ਧਰਮ ਦਾ ਜਿਹੜਾ ਉਹ ਉੱਥੇ ਸਟੈਟੂ ਜਿਹੜਾ ਵਾ ਉਹ ਫਿੱਟ ਕੀਤਾ ਗਿਆ ਤੇ ਉਹਨਾਂ ਨੇ ਆਪਣਾ ਚੌਂਕ ਮੰਗ ਲਿਆ, ਮੱਲ ਲਿਆ। ਇਸੇ ਤਰ੍ਹਾਂ ਅਸੀਂ ਚਾਹੁੰਦੇ ਕਿ ਸਾਡੇ ਮਸੀਹ ਸਮਾਜ ਨੂੰ ਵੀ ਜਿਹੜਾ ਇੱਕ ਚੌਂਕ ਦਿੱਤਾ ਜਾਵੇ ਤੇ ਅਸੀਂ ਸਾਰੇ ਹੀ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਾਰੇ ਯੂਥ ਭਰਾਵਾਂ ਨੂੰ, ਕ੍ਰਿਸਚਨ ਭਰਾਵਾਂ ਨੂੰ, ਪਾਸਟਰ ਸਾਹਿਬਾਨਾਂ ਨੂੰ, ਲੀਡਰ ਸਾਹਿਬਾਨਾਂ ਨੂੰ ਬੇਨਤੀ ਕਰਦੇ ਹਾਂ ਕਿ 13 ਤਰੀਕ ਦਿਨ ਸੋਮਵਾਰ ਨੂੰ ਠੀਕ 10 ਵਜੇ ਅਸੀਂ ਬੱਬਰੀ ਚੌਂਕ ਦੇ ਵਿੱਚ ਪਹੁੰਚਣਾ ਵਾ ਤੇ ਉਹ ਜਗ੍ਹਾ ਦੇ ਵਿੱਚ ਜਿਹੜਾ ਆਪਣਾ ਰਾਈਟ ਅਧਿਕਾਰ ਏ, ਜਿਹੜੀ ਸਾਡੀ ਲੰਮੇ ਚਿਰ ਤੋਂ ਮਸੀਹ ਕੌਮ ਦੀ ਜਿਹੜੀ ਮਸੀਹ ਜਿਹੜੀ ਆ ਚੌਂਕ ਹੈ, ਉਹਦੀ ਮੰਗ ਆ ਤੇ ਉਹਦੇ ਸਬੰਧ ਦੇ ਵਿੱਚ ਅਸੀਂ ਸਾਰਿਆਂ ਨੇ ਇਕੱਠੇ ਹੋਣਾ। ਈਸਾਈ ਭਾਈਚਾਰਾ ਉਹ ਤਾਕਤ ਹੈ, ਉਹ ਸ਼ਕਤੀ ਹੈ ਜਿਹੜੀ ਹਰ 5 ਸਾਲਾਂ ਬਾਅਦ ਵੋਟਾਂ ਪਾ ਕੇ ਸਰਕਾਰਾਂ ਬਣਦੀਆਂ ਨੇ, ਪਰ ਸਰਕਾਰਾਂ ਬਣਨ ਤੋਂ ਬਾਅਦ ਸਾਡੇ ਲੋਕਾਂ ਨੂੰ ਇਗਨੋਰ ਕੀਤਾ ਜਾਂਦਾ। ਤੇ ਮੈਂ ਤੇ ਇਹ ਸਮਝਦਾ ਕਿ ਇਹ ਤੋਂ ਵੱਡਾ ਹੋਰ ਕਿਹੜਾ ਵਿਤਕਰਾ ਹੈ? ਵੇਖੋ, ਗੁਰਦਾਸਪੁਰ ਦੇ ਵਿੱਚ ਹਰ ਧਰਮ ਦੇ ਚੌਂਕ ਨੇ ਤੇ ਜਿਹੜਾ ਈਸਾਈ ਭਾਈਚਾਰਾ ਵੱਡੇ ਚਿਰ ਤੋਂ, ਵੱਡੇ ਮਤਲਬ ਚਿਰ ਤੋਂ ਵੋਟਾਂ ਪਾ ਕੇ ਸਰਕਾਰਾਂ ਬਣਾਉਂਦਾ ਤੇ ਉਹਦਾ ਹੱਕ ਬਣਦਾ ਉਹਨੂੰ ਚੌਂਕ ਦਿੱਤਾ ਜਾਵੇ। ਅਸੀਂ ਕਿਹੜੇ ਯੂਪੀ ਬਿਹਾਰ ਚੋਂ ਆਏ ਆ ਈਸਾਈ?
ਪੰਜਾਬ ਦੇ ਵਿੱਚ ਵਸਣ ਡੇ, ਆਪਾਂ ਯੂਪੀ ਬਿਹਾਰ ਚੋਂ ਥੋੜਾ ਆਏ ਆ। ਅਸੀਂ ਤਾਂ ਪੰਜਾਬ ਦੇ ਹੀ ਆ, ਪੰਜਾਬ ਦੇ ਵਿੱਚ ਵੋਟਾਂ ਪਾ ਕੇ ਐਮਪੀ ਐਮਐਲਏ ਬਣਾਉਂਦੇ ਆ। ਤੇ ਜੇ ਅੱਜ ਵੀ ਸਾਨੂੰ ਜਿਹੜਾ ਹੱਕ ਨਾ ਦਿੱਤਾ ਜਾਵੇ ਤੇ ਮੈਂ ਕਹਿੰਦਾ ਮਾੜੀ ਗੱਲ ਆ। ਪਰ ਮੇਰੀ ਬੇਨਤੀ ਹੈ ਕਿ ਸਾਡੇ ਜਿੰਨੇ ਵੀ ਹੱਕ ਆ, ਉਹ ਧਰਨਾ ਪ੍ਰਦਰਸ਼ਨ ਕਰਕੇ, ਸੰਘਰਸ਼ ਲੈ ਕੇ ਫੇਰ ਹੀ ਸਾਨੂੰ ਮਿਲਦੇ, ਉਦਾਂ ਨਹੀਂ ਮਿਲਦੇ।
ਗੁਰਦਾਸਪੁਰ ਸ਼ਹਿਰ ਵਿੱਚ ਮਸੀਹ ਭਾਈਚਾਰੇ ਵੱਲ ਅਣਦੇਖੀ ਦੇ ਚਲਦਿਆਂ ਆਉਣ ਵਾਲੇ 13 ਅਕਤੂਬਰ ਤੋਂ ਅਣਮਿੱਥੇ ਸਮੇਂ ਦੇ ਲਈ ਧਰਨਾ ਲਗਾਇਆ ਜਾ ਰਿਹਾ ਹੈ। ਇਹ ਧਰਨਾ ਬੱਬਰੀ ਬਾਈਪਾਸ ਚੌਂਕ ਵਿੱਚ ਲੱਗੇਗਾ। ਦਰਅਸਲ ਗੁਰਦਾਸਪੁਰ ਦੇ ਸਾਰੇ ਮੁੱਖ ਚੌਂਕਾਂ ਦੇ ਵਿੱਚ ਵੱਖ-ਵੱਖ ਧਰਮਾਂ ਦੇ ਸੰਤਾਂ ਮਹਾਂਪੁਰਸ਼ਾਂ ਦੇ ਨਾਮ ਤੇ ਚੌਂਕ ਉਸਾਰੇ ਗਏ ਨੇ। ਕਈ ਥਾਵਾਂ ਤੇ ਤਾਂ ਉਹਨਾਂ ਦੇ ਬੁੱਤ ਜਾਂ ਚਿੰਨ੍ਹ ਵੀ ਲਗਾਏ ਗਏ ਨੇ। ਅਜਿਹਾ ਹੀ ਇੱਕ ਚੌਂਕ ਮਸੀਹ ਭਾਈਚਾਰੇ ਵੱਲੋਂ ਜ਼ਿਲ੍ਹੇ ਦੇ ਹੈੱਡਕੁਆਰਟਰ ਗੁਰਦਾਸਪੁਰ ਵਿਖੇ ਮੰਗਿਆ ਜਾ ਰਿਹਾ ਹੈ। ਇਸ ਸੰਬੰਧੀ ਲੰਮੇ ਸਮੇਂ ਤੋਂ ਮਸੀਹੀ ਜਥੇਬੰਦੀਆਂ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਨੂੰ ਮੰਗ ਪੱਤਰ ਵੀ ਦਿੱਤੇ ਜਾ ਚੁੱਕੇ ਨੇ, ਪਰ ਇਸ ਤੇ ਅਜੇ ਤੱਕ ਅਮਲ ਨਹੀਂ ਹੋਇਆ, ਜਿਸ ਕਰਕੇ ਮਸੀਹ ਭਾਈਚਾਰੇ ਅੰਦਰ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਸ ਸੰਬੰਧੀ ਐਸਐਮ ਰੰਧਾਵਾ ਅਤੇ ਆਰਫ ਮਸੀਹ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਦੱਸਿਆ ਹੈ ਕਿ ਸਮੂਹ ਮਸੀਹ ਭਾਈਚਾਰੇ ਨੇ ਇਹ ਫੈਸਲਾ ਲਿਆ ਹੈ ਕਿ ਹੁਣ ਸਰਕਾਰ ਨੂੰ ਕੋਈ ਵੀ ਮੈਮੋਰੰਡਮ ਨਹੀਂ ਦਿੱਤਾ ਜਾਵੇਗਾ, ਸਗੋਂ 13 ਅਕਤੂਬਰ ਤੋਂ ਗੁਰਦਾਸਪੁਰ ਬਟਾਲਾ ਰੋਡ ਬੱਬਰੀ ਬਾਈਪਾਸ ਨੇੜੇ ਅਣਮਿੱਥੇ ਸਮੇਂ ਦੇ ਲਈ ਧਰਨਾ ਲਗਾਇਆ ਜਾਵੇਗਾ। ਉਹਨਾਂ ਨੇ ਦੱਸਿਆ ਹੈ ਕਿ ਇਸ ਰੋਸ ਧਰਨੇ ਤੋਂ ਨਿਕਲਣ ਵਾਲੇ ਨਤੀਜਿਆਂ ਦੀ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਦੀ ਹੋਵੇਗੀ। ਇਸ ਵੇਲੇ ਹੋਰ ਕੀ ਕੁਝ ਕਿਹਾ ਗਿਆ ਹੈ, ਉਹ ਵੀ ਇੱਕ ਵਾਰ ਸੁਣ ਲੈਂਦੇ ਹਾਂ। Jan Hetaishi ਦੇ ਲਈ ਗੁਰਦਾਸਪੁਰ ਤੋਂ ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ।